ਵਾਰੀ ਜੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਦੇ ਨੇ ਉੱਥੇ ਹਨਾ ਦੀ ਬਹੁਤ ਜ਼ਿਆਦਾ ਮਾਰ ਪਈ ਆ ਮੈਂ ਫਰਾਂਡਕੋਟ ਗੁਰਦਾਸਪੁਰ ਪਹੁੰਚਾ ਮੈਂ ਫਰਾਂਡਕੋਟ ਕਵਰ ਕਰਕੇ ਆਇਆ ਇਸ ਤੋਂ ਪਹਿਲਾਂ ਮੈਂ ਕਬੂਰਤਲਾ ਤਰਨਤਾਰਨ ਫਾਜ਼ੁਲਕਾ ਫੋਸਪੋਰ ਸਾਰੇ ਜਿਲ੍ਹਿਆਂ ਦੇ ਵਿੱਚ ਜਾ ਕੇ ਆ ਔਰ ਹਰ ਜਗ੍ਹਾ ਤੇ ਜਿਹੜਾ ਹੈਗਾ ਉਹ ਮਤਲਬ ਫਸਲਾਂ ਦਾ ਨੁਕਸਾਨ ਤਾਂ ਹੋ ਰਹੀ ਆ ਲੋਕਾਂ ਦੀ ਫਸਲ ਵੀ ਗਈ ਆ ਔਰ ਉਹਦੇ ਨਾਲ ਨਾਲ ਕਈ ਜਗ੍ਹਾ ਤੇ ਜ਼ਮੀਨ ਵੀ ਗਈ ਆ ਖੇਤ ਨਹੀਂ ਲੱਭਦਾ ਉਹ ਕਿੱਥੇ ਕਿੱਨੇ ਜਿਆਦਾ ਹੈਗਾ ਔਰ ਇਸੇ ਤਰ੍ਹਾਂ ਜਿਹੜਾ ਹੁਣ ਤੁਹਾਡੇ ਐਤਵਾਰ ਤੱਕ ਤਾਂ ਜਿਹੜੇ ਸੀਗੇ ਤੁਹਾਡੇ ਮਤਲਬ ਜਿਹੜੇ ਬਰਦਾਸ਼ਪੁਰ ਔਰ ਪਠਾਨਕੋਟ ਅੰਮ੍ਰਿਤਸਰ ਚੁੰਨੇ ਹਾਲਾਤ ਨਹੀਂ ਸੀ ਬਟ ਜਿਹੜਾ ਉਸ ਤੋਂ ਬਾਅਦ بارش ਹੋਈ ਉਸ ਤੋਂ ਬਾਅਦ ਜਿਹੜਾ ਪਾਣੀ ਆਇਆ ਇੱਧਰ ਦੀ ਹਾਲਾਤ ਉਧਰ ਨਾਲੋਂ ਖਰਾਬ ਹੋ ਗਈ ਬਹੁਤ ਜ਼ਿਆਦਾ ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋ ਗਏ ਔਰ ਕੱਲ ਵੀ ਮੈਂ ਸਾਰੇ ਪਠਾਨਕੋਟਸ ਦੇਖਿਆ ਦੀ ਸੜਕਾਂ ਦਾ ਪੁਲਾਂ ਦਾ ਜ਼ਮੀਨ ਦਾ ਖੇਤੀਬਾੜੀ ਦਾ ਲੋਕਾਂ ਦੇ ਘਰਾਂ ਦਾ ਜਿਹੜਾ ਐਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਜਮੀਨ ਤੇ ਆ ਕੇ ਪਤਾ ਲੱਗਦਾ ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੇ ਮੰਤਰੀ ਔਰ ਐਮ ਐਲ ਏ ਸਾਹਿਬਾਨ ਔਰ ਪੂਰੇ ਜਿਲ੍ਹੇ ਦੇ ਸਾਡੇ ਅਫਸਰ ਸਾਹਿਬਾਨ ਸਾਰੇ ਵਿਭਾਗਾਂ ਦੇ ਉਹ ਤੰਦ ਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ ਬੜੇ ਵਾਖੇ ਹਾਲਾਤ ਹੈ ਜਾਦਾ ਪਾਣੀ ਮਾਚਲ ਤੋਂ ਔਰ ਜੰਮੂ ਜੰਮੂ ਤੋਂ ਆਇਆ ਸੋ ਜੰਮੂ ਤੋਂ ਪੇਚੋਆ ਬੰਦੂ ਨੇ ਦਾਦਾ ਬਰਬਾਦ ਹੋ ਗਏ ਜਬ ਟਾਈਲਫ ਕਿਉਸੇਟ ਆ ਗਿਆ ਬੰਨ ਜਿਹੜੀ ਰਾਜ ਆਪਦੀ ਪਤਰੀ ਸੀ ਤੇ ਟਾਈਲਫ ਕਿਉਸੇਟ ਆ ਗਿਆ ਉਹਨਾਂ ਨੇ ਕੁਝੇ ਬਾਅਦ ਹੀ ਦੋੜਤਾ ਉਹਦੇ ਵਾਸਤੇ ਪਹਿਲਾ ਰੈਸਕਿਊ ਹੈਗਾ ਉਹ ਫੌਜ ਨੇ ਐਨਡੀਆਰ ਐਫਐਸਟੀਆਰ ਪਰ ਲੋਕਾਂ ਨੇ ਐਨ ਜੀਓਜ਼ ਨੇ ਵੀ ਹੋਰਾਂ ਮਿਲ ਕੇ ਜਿਹੜੇ ਬਾਬਾ ਬਜ਼ੁਰਗ ਸਖਸੀ ਜਵਾਬ ਰੋਸ ਵਾਲਾ ਲੋਕ ਵੀ ਜਿਹੜੇ ਖਾਲਸਾ ਸੈਕਟਰ ਤੱਕ ਪੂਰੇ ਨੇ ਰੈਸਕਿਊ ਪਰ ਜਿਹੜਾ ਰੀਫ ਵਾਇਰ ਜਿਹੜੀ ਮੇਰੀ ਡਿਊਟੀ ਹੈ ਬਾਕੀ ਸਾਰੇ ਮੇਰੇ ਜਿਹੜੇ ਸਹੂਗੀ ਆ ਉਹ ਕੋਈ ਐਨੀਮਲ ਸਵਿੰਡਰੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ ਇੱਥੇ ਵੀ ਕੈਂਪ ਲੱਗਿਆ ਸਾਡਾ ਵੀ ਲੱਗਾ ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰਿਸਰਚ ਹੈ ਉਹ ਜਿਹੜੀ ਇੱਥੇ ਆ ਕੇ ਮੇਰੀ ਜਲਾ ਪ੍ਰਸ਼ਾਸਨ ਨਾਲ ਮੈਡੀਕਲ ਪ੍ਰਸ਼ਾਸਨ ਨਾਲ ਸਿਵਲ ਪ੍ਰਸ਼ਾਸਨ ਨਾਲ ਗੱਲ ਹੋ ਰਹੀ ਹੈ ਕਿ ਸਾਡੇ ਜਿਹੜੇ ਬੰਦੇ ਆ ਚਾਹੇ ਸਾਡੇ ਆਸ਼ਾ ਵਰਕਰ ਹੈ ਮਲਟੀ ਪਰਪਸ ਹੈਲਥ ਵਰਕਰ ਹੈ ਫਾਰਮਾਸਿਸਟ ਡਾਕਟਰ ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਹੈ ਡਾਕਟਰ ਜਿੰਨੇ ਵੀ ਸਾਡੇ ਸਿਵਲ ਸਰਵਨ ਹੈ ਸਭ ਲੋਕ ਬਿਨੇ ਟਾਈਮ ਲੋਕਲ ਸੇਵਾਜ਼ ਲੱਗੇ ਹੋਏ ਨੇ ਔਰ ਕਿਤੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਹੈ ਬੋਟ ਨਾਲ ਪਹੁੰਚ ਰਹੀ ਹੈ ਇਕੋ ਸਾਡੇ ਆਪਣੇ ਬੰਦੇ ਵੀ ਬਿਮਾਰ ਹੋ ਰਿਹਾ ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ ਲੇਕਿਨ ਉਹ ਸੇਵਾ ਭਾਵਨਾ ਨਾਲ ਕੰਮ ਕਰ ਰਿਹਾ ਇਸੇ ਤਰ੍ਹਾਂ ਬਹੁਤ ਸਾਰੀਆਂ ਐਨ ਜੀਓਜ਼ ਕੰਮ ਕਰ ਰਹੀਆਂ ਲੋਕਾਂ ਨੂੰ ਰਿਲੀਫ ਤੇ ਰੈਸਕਿਊ ਮਲਹੋਂ ਰਿਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ ਖਾਣਾ ਵੀ ਪਹੁੰਚ ਰਿਹਾ ਹੈ ਛੋਟੇ ਮवेशੀਆਂ ਵਾਸਤੇ ਗਦਾਰੂ ਪਸ਼ੂ ਲਈ ਚਾਰਾ ਵੀ ਪਹੁੰਚ ਰਿਹਾ ਔਰ ਸੁੱਕਾ ਰਾਸ਼ਨ ਸਭ ਤੋਂ ਜ਼ਿਆਦਾ ਜਿਹੜਾ ਦਵਾਈ ਜ਼ਰੂਰੀ ਹੁੰਦੀ ਆ ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜਿਹੜਾ ਪਾਣੀ ਨਹੀਂ ਸੀ ਪਚਾਈਏ ਤੇ ਜੇ ਕੋਈ ਬਿਮਾਰ ਹੋਵੇ ਸਕੈਂਡ ਡਿਜ਼ੀਜ਼ ਹੋ ਰਹੀਆਂ ਐਂਟੈਰੀਆ ਡੈਂਗੀ ਉਹਦਾ ਵੀ ਰਿਸਕ ਬਣਿਆ ਹੋਇਆ ਤੇ ਜੁੜੀ ਥੋੜੀ ਜਿਹੀ ਤੇ ਲੋੜ ਸੀ ਜਿਹੜੀ ਉਹ ਸੀ ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨੂੰ ਮੈਂ ਕਿਹਾ ਵੀ 100 ਐਂਬੂਲੈਂਸ ਸਾਨੂੰ ਤੁਸੀਂ ਦਿਓਗੇ ਪੈਰਾਮੈਡੀਕਸ ਵਿਦ ਮੈਡੀਸਿਨਸ ਤੇ ਉਹ ਆਉਣੀਆਂ ਸ਼ੁਰੂ ਹੋ ਜਾਣਗੀਆਂ ਐਂਬੂਲੈਂਸ ਤੁਹਾਡੇ ਕੋਲ ਸਾਡੇ ਸਟਾਫ ਨੂੰ ਥੋੜਾ ਜਿਹਾ ਸਾਹ ਆਏਗਾ ਉਹਦੇ ਨਾਲ ਤੇ ਹੋਰ ਵੀ ਬਹੁਤ ਸਾਰੀਆਂ ਐਨ ਜੀਓਜ਼ ਨਾਲ ਮੇਰੀ ਗੱਲ ਹੋਈ ਆ ਇਸ ਤੋਂ ਸવાય ਜਿਹੜੀ ਸਭ ਤੋਂ ਵੱਡੀ ਗੱਲ ਐ ਜੋ ਮੈਂ ਉਹ ਹੈਗਾ ਵੀ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਇਆ ਅ ਅਗਲੇ ਦੀ ਨਾ ਤਾਂ ਫਸਲ ਬਚੀ ਆ ਜੀ ਜ਼ਮੀਨ ਲੱਭਣੀ ਪਊਗੀ ਵੀ ਕਿੱਥੇ ਗਈ ਆ ਬਚੀ ਆ ਕਿ ਨਹੀਂ ਬਚੀ ਆ ਔਰ ਉਹਨਾਂ ਦੇ ਘਰ ਜਿਹੜੇ ਸੀਗੇ ਘਰਾਂ ਚ ਪਾਣੀ ਵੜ ਗਿਆ ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅੰਸ਼ਿਕ ਹੋ ਗਿਆ ਜਾਂ गिर ਗਿਆ ਜਾਂ ਮਤਲਬ ਰਹਿਣ ਜੋਗ ਨਹੀਂ ਰਿਹਾ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਜਿਹੜੇ ਆਪਣੇ ਭਰਾਵਾਂ ਦੀ ਲੋੜ ਹੈ ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡੌਪਟ ਕਰਾਂਗਾ ਜਿਹੜੇ ਸਾਡੇ ਲੋਕਲ ਲੀਡਰ ਚਾਹੇ ਐਮਐਲਏ ਸਾਹਿਬ ਹੋਣ ਡਿਪਟੀ ਕਮਿਸ਼ਨਰ ਜਿਲ੍ਹਾ ਪ੍ਰਸ਼ਾਸਨ ਸਾਡੇ ਸਿਹਤ ਵਾਲੇ ਹੋਣਗੇ ਅਸੀਂ ਵੈਰੀਫਾਈ ਆਈਡੈਂਟੀਫਾਈ ਕਰਾਂਗੇ ਉਹਦੇ ਨਾਲ ਅਸੀਂ ਉਹਨਾਂ ਦੇ ਅਕਾਊਂਟਸ ਵੈਰੀਫਾਈ ਕਰਕੇ ਆਧਾਰ ਕਰਕੇ ਸਾਰੇ ਅਸੀਂ ਉਹਨਾਂ ਨੂੰ ਕਰਾਂਗੇ ਅਸੀਂ 1-1 ਲੱਖ ਰੁਪਇਆ ਉਹਨਾਂ ਦੇ ਖਾਤੇ 'ਚ ਪਾੜਦਾ ਮਤਲਬ ਮੈਂ ਖੁਦ ਫੈਸਲਾ ਕੀਤਾ ਮੇਰਾ ਨਿੱਜੀ ਫੈਸਲਾ ਹੈ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਅਸੀਂ ਸਰਕਾਰ ਨੇ ਫੈਸਲਾ ਕੀਤਾ ਪੈ ਅਸੀਂ ਇੱਕ ਮਹੀਨੇ ਦੀ ਤਨਖਾਹ ਅਸੀਂ ਸੀਐਮ ਰਲੀਫ ਪੈਂਟਸ ਦੇਵਾਂਗੇ ਉਹ ਵੀ ਦੇਵਾਂਗੇ ਉਸ ਤੋਂ ਓਵਰ ਐਂਡ ਅਬਵ ਮੈਂ ਦੋ ਪਰਿਵਾਰ ਅਡੌਪਟ ਕੀਤੇ ਮੈਂ ਦੇ ਕੁਝ ਡਾਕਟਰਾਂ ਨਾਲ ਗੱਲ ਕੀਤੀ ਆ ਉਹਨਾਂ ਨੇ 5 ਡਾਕ 5 ਮਤਲਬ ਟੋਟਲ 7 ਪਰਿਵਾਰਾਂ ਦੀ ਸਪਾਂਸਰਸ਼ਿਪ ਮੈਂ ਕੁਆ ਲਈ ਆ ਸੋ ਇਹ ਹਰ ਫਲੱਡ ਇਫੈਕਟਿਡ ਜ਼ਿਲ੍ਹੇ ਦੇ ਉਹ ਕਿਉਂਕਿ ਉਸਿਆ ਨਰਾਜ ਨਾ ਮੇਰੀ ਗੱਲ ਹੋਈ ਹੈ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਦੀ ਇਸ ਤਰ੍ਹਾਂ ਜਿਹੜੇ ਸਾਰੇ ਹੋਰ ਵੀ ਜਿਹੜੇ ਦਾਨੇ ਸੱਜਣਾ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਅਡੌਪਟ ਕਰ ਲਓ ਉਹਦੇ ਨਾਲ ਗੱਲ ਕਰੋ ਔਰ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਡਾਇਰੈਕਟਲੀ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਉਹਦੇ ਖਾਤੇ ਦੇਖ ਕੇ ਲੱਖ ਰੁਪਇਆ ਪਾ ਦਿਓ ਤਾਂ ਕਿ ਜਦੋਂ ਬੰਦਾ ਆਪਣੇ ਘਰ ਵਾਪਸ ਜਾਵੇ ਉਹ ਖੜ ਕੇ ਆਪਣੇ ਘਰ ਨੂੰ ਦੇਖ ਰਿਹਾ ਹੋਵੇ ਤਾਂ ਉਹਦੀ ਜੇਬ ਦੇ ਵਿੱਚ 1 ਲੱਖ ਰੁਪਇਆ ਹੋਵੇ ਤੇ ਸੋਚੇ ਵੀ ਮੈਂ ਘਟੋ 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 ਆਪਣਾ ਜਿਹੜੀਆਂ ਈਟਾਂ ਹੈਗੀਆਂ ਸਾਰਾ ਕੁਝ ਹੈਗਾ ਤੇ ਮੈਂ ਆਪਣੇ ਬੱਚਿਆਂ ਲਈ ਸਰ